ਮੇਰਾ ਨਾਮ ਸ਼ਿਵਾਨੀ ਤੇ ਕਿਹੜਾ ਲੱਗਾ ਤੁਹਾਡਾ ਲੱਗਾ ਡਪਰੇ ਹਾਲ ਪਿੰਡ ਕਿੰਨਾ ਮੁਕਾਉਂਦਾ ਜਿਹੜਾ ਕਿਸਤੀ ਰਹੀ ਸਭ ਤੋਂ ਬੜਾ ਹੀ ਓਕਾ ਭਰਾਵਾ ਦੇਖ ਲਓ ਤੁਹਾਡੇ ਸਾਹਮਣੇ ਹੀ ਆਂ ਜਾਣ ਜਾਂਚ ਕਿੰਨੀ ਦਿੱਕਤ ਹੈਗੀ ਆ ਬੱਚਿਆਂ ਨੂੰ ਪੜਾਉਣ ਦੀ ਕਿੰਨੀ ਦਿੱਕਤ ਹੈਗੀ ਆ ਆਹ ਦਾ ਪਹਾੜਾ ਮੁੜਾਇ ਚਾਪਕਲੇ ਸਕੂਲ ਜਾਂਦਾ ਆ 9 ਮਹੀਨੇ ਤਾਂ ਹੀ ਪੇਜ ਲੈਣੇ ਆ ਹੁਣ ਇਹ 3-4 ਮਹੀਨੇ ਹੱਡ ਲਈ ਕਿੰਨੇ ਓਖੇ ਆ ਬੱਚਿਆਂ ਨੂੰ ਪੜਾਉਣ ਵਾਸਤੇ ਜੇ ਇਹ ਘਰ ਆਨਲਾਈਨ ਕਲਾਸ ਲਾਈਦੇ ਨੈਟਵਰਕ ਵੀ ਨਹੀਂ ਹੈਗਾ ਤੇ ਕਿਸ ਤਰ੍ਹਾਂ ਸਾਨੂੰ ਪਤਾ ਨਾ ਕਿੰਨਾ ਮਾੜਾ ਹਾਲ ਹੈਗਾ ਇੱਧਰ ਦਾ ਬਹੁਤ ਬੁਰਾ ਹਾਲ ਹੋਇਆ ਗੱਦਾ ਪਰ ਕੀ ਕਰਨਾ ਕੱਢ ਮੰਗ ਪੱਕੇ ਬੋਲਦੀ ਆ ਨਾਮ ਬਲਜੀਤ ਸੈਣੀ ਹੈ ਹਾਲਾਤ ਮੈਂ ਮੇਰੀ ਜ਼ਮੀਨ ਆ ਇਹ ਸਾਰੀ ਇੱਥੇ ਰੋਡ ਦੇ ਕੰਡੇ ਕੰਡੇ ਲੱਗਦੀ ਆ ਸਾਰੀ ਕਾਫੀ ਨੁਕਸਾਨ ਵੀ ਪਬਲਿਕ ਕਰਦੀ ਆ ਪਰ ਅਸੀਂ ਕਿਸੇ ਨੂੰ ਵੀ ਕਦੀ ਅਜੇ ਤੱਕ ਕੁਝ ਨਹੀਂ ਕਿਹਾ ਵੀ ਚਲੋ ਯਾਰ ਸਰਕਾਰਾਂ ਨੇ ਅੱਖਾਂ ਬੰਦ ਕੀਤੀ ਆ ਆਪਾਂ ਦੇ ਸਹੀ ਤਰੀਕੇ ਨਾਲ ਸਾਰੇ ਭਾਈ ਜਾ ਰਹਿਗਾ ਆਪਣਾ ਤੇ ਸਾਨੂੰ ਹੁਣ ਵੀ ਵਾਜ ਇੱਧਰ ਫੇਰਾਮ ਲੰਗਾਣਾ ਕਹਿੰਦੇ ਯਾਰ ਅਜੇ ਬੀੜੀ ਪਈ ਐ ਮੈਂ ਚਲੋ ਦੇਖ ਕੇ ਆਈਏ ਇੱਥੇ ਥੋੜਾ ਬਹੁਤਾ ਬਹੁਤ ਬੁਰੀ ਹਾਲਤ ਆ ਕਾਗਜ਼ਾਂ ਵਿੱਚ ਤੇ 82% ਕੰਮ ਹੋਇਆ ਪਿਆ ਇਹਦਾ ਅਤੇ ਕੁਝ ਵੀ ਨਹੀਂ ਮਿਲਦਾ ਗ੍ਰਾਊਂਡ ਲੈਵਲ ਦੇ ਆਣਗੇ ਚੰਗੀਆਂ ਉਪਜਾਊ ਜ਼ਮੀਨਾਂ ਜਿਹੜੀਆਂ ਨਾ ਉਹ ਖਰਾਬ ਕਰ ਰਹੀ ਨੇ ਕਿੰਨਾ ਪਾਣੀ ਵੇਸਟੇਜ ਹੋ ਰਿਹਾ ਹੈ ਪਾਣੀ ਨਹੀਂ ਹੈਗਾ ਵਿੱਚ ਮੋਟਰਾਂ ਦੇ ਪਾਣੀ ਕਿੰਨੀ ਪ੍ਰੋਬਲਮ ਪੰਪ ਖਾਲੀ ਪੀ ਨੇ ਸਰਕਾਰ ਕਿਉਂ ਇਹ ਪਾਣੀ ਵੇਸਟੇਜ ਜਾਂਦਾ ਸਾਰਾ ਇਹਨੂੰ ਕਿਉਂ ਨਹੀਂ ਪਿਰੀਫਾਈ ਕਰਦੀ ਕਿੰਨੇ ਪਿੰਡ ਪਿੰਦੇ ਨੇ ਪਾਰ ਪਸ ਤੇ ਆ ਤਾਂ ਤੇ ਆ ਤਾਂ ਕਾਫੀ 25 ਦੀ ਪਿੰਡ ਬੰਦੇ ਮੇਰੇ ਕੋਲ ਇਹ ਦੂਸਰੀ ਵਾਰ ਟੱਚ ਹੋ ਜਾਂਦਾ ਦਰ ਬਮਿਆਲ ਸਾਈਡ ਦੇ ਨਰੋਲ ਜਮਨ ਸਿੰਘ ਵਾਲੀ ਪੁਲੀ ਦੇ ਉੱਪਰ ਦੇਖੋ ਜੀ ਮੇਰੀ ਏਜ 43 ਦੇ ਕਰੀਬ ਹੈ ਤੇ ਮੈਂ ਜਦੋਂ ਦਾ ਇਧਰ ਚੱਕਰ ਲਗਾਣਾ ਉਦੋਂ ਦੇ ਇਹੀ ਹਾਲਾਤ ਨੇ ਪੁੱਲ ਪੈਂਦਾ ਚੁੱਕਿਆ ਜਾਂਦਾ ਪੈਂਦਾ ਸਰਕਾਰਾਂ ਆਂਦੀਆਂ ਵੋਟ ਲੈਂਦੀਆਂ ਬਰਾਜਨੀਤੀ ਖੇਡਦੀਆਂ ਵਿਚਾਰਿਆਂ ਨਾਲ ਫਿਰ ਦੋ ਅੱਧਣੇ ਵਾਪਸ ਹੀ ਦੇਖੇ ਇਹ ਵੀ ਕੀ ਹਾਲਾਤ ਹੈ ਕੀ ਹਾਲਾਤ ਹੈ ਇਸ ਇਲਾਕੇ ਦੇ ਹਾਲਾਤ ਬਹੁਤ ਮਾੜੇ ਆ ਇਹ ਕਰਕੇ ਬੇੜੀ ਦੇ ਕਿਤੇ ਓਖਾ ਸੁਖਾ ਰਾਤ ਨੇ ਰਿਸਨੇ ਦੇ ਬਿਮਾਰ ਸ਼ਮਾਰ ਹੋਏ ਬੰਦਾ ਤੇ ਕਿੱਦਾਂ ਕੀ ਕਰ ਸਕਦਾ ਕੁਝ ਨਹੀਂ ਕਰ ਸਕਦਾ ਇਧਰ ਇਹੀ ਆ ਜੀ ਇਹਦੇ ਪੁੱਲ ਬਣਨਾ ਚਾਹੀਦਾ ਇਧਰ ਜੀ ਬੱਚੇ ਫਿਰ ਜਿਹੜੇ ਉਦੀ ਅੱਥੇ ਧੋਖਾ ਹੀ ਆ ਜੀ ਪਾਣੀ ਜਿਆਦਾ ਚੜਜੇ ਤੇ ਬੱਚੇ ਤੇ ਫਿਰ ਰਹਿਣ ਇੱਧਰ ਹੀ ਦੱਕ ਦੇਣਾ ਧੋਖੇ ਆ ਬਹੁਤ ਸੁਧਿਆਲ ਮਾੜੇ ਆ ਜੀ ਉਹ ਕਿੱਧਰ ਜਾ ਸਕਦਾ ਕੋਈ ਕਿਤੇ ਵੀ ਨਹੀਂ ਆ ਸਕਦਾ ਬੇੜੀ ਪੇ ਤੇ ਫੇਰ ਹੀ ਜਾ ਸਕਦਾ ਉੱਧਰ ਕਿੱਧਰ ਜਾ ਸਕਦਾ ਇੱਥੇ ਕੋਈ ਹੈ ਕੋਈ ਮੈਡੀਕਲ ਸਹੂਲਤ ਤਾਂ ਕੋਈ ਵੀ ਨਹੀਂ ਇੱਧਰ ਮੈਡੀਕਲ ਸਹੂਲਤ ਹੋਣੀ ਚਾਹੀਦੀ ਕੋਈ ਹਾਂਜੀ ਪੁਲ ਓਖਾ ਹੀ ਆ ਜੀ ਮੈਡੀਕਲ ਸਹੂਲਤ ਹੋਣੀ ਚਾਹੀਦੀ ਫੇਰ ਹੀ ਆ ਜਾਂ ਪੁਲ ਬਣਾਉਣਾ ਚਾਹੀਦਾ ਤੇ ਪੱਕਾ ਬਣਾਉਣਾ ਇਹ ਫੈਦਾ ਵਾ ਜੀ ਤੇ ਮਾ ਮੜਾ ਹੀ ਹਾਲ ਤਾਂ ਮਲਾ ਦਾ ਕੰਮ ਕਰਦਾ ਮੈਂ ਜਿਹੜੀ ਬਿਕਨੀਆਂ ਬੇੜੀਆਂ ਹੈਗੀਆਂ ਨੇ ਕਿ ਕੀ ਇਸੇ ਹੁਣ ਕਿੰਨੇ ਚਿਰ ਬੜਚਪੀ ਜਾਣੀ ਹੈ ਬੇੜੀਆਂ 3 ਮਹੀਨੇ ਚੁੱਕੇ ਆਪਣਾ ਪੁੱਲ ਚੁੱਕਿਆ ਗਿਆ ਤੇ 3 ਮਹੀਨੇ ਕਿਸ਼ਤੀ ਚਲੇਗੀ ਦੋ ਕਿਸ਼ਤੀਆਂ ਰੋ ਇੱਕ ਛੁੱਟੀ ਹੈ ਇੱਕ ਇਹ ਵੱਡੀ ਕਿਸ਼ਤੀ ਹੈਗੀ ਹੈ ਇਹ ਕਿਸ਼ਤੀ ਕਦੋਂ ਮਾਰੀ ਸੀ ਇਹ ਲਗਭਗ 8-9 ਮਹੀਨਾ ਹੋ ਗਿਆ ਜਿਹਨੂੰ ਆਈ ਤੋਂ ਹਾਂਜੀ ਤੇ ਫਿਰ ਕਿੰਨੇ ਟਾਈਮ ਜਿਹੜੀ ਕਿਸ਼ਤੀ ਪੈਂਦੀ ਹੈਗੀ ਆ ਤਾਂ ਕਿਸ ਤਰ੍ਹਾਂ ਸਮਝ ਕਰਦੇ ਨੇ ਕਿਸ਼ਤੀ ਸਵੇਰੇ ਚੱਲ ਪੈਂਦੀ ਹੈ ਜੀ 7:00 ਵਜੇ ਚੱਲ ਪੈਂਦੀ ਹੈ ਤੇ ਸਾਮੀ 6:00 ਵਜੇ ਤੱਕ ਹਾਂਜੀ ਜੇ ਕੋਈ ਉਧਰ ਬਿਮਾਰ ਬੂਮਰ ਹੋ ਜਾਏ ਤਾਂ ਫਿਰ ਉਹਦਾ ਕੀ ਹਾਲ ਹੈ ਫਿਰ ਅਵਰਜੈਂਸੀ ਪਾਰ ਕਰ ਦਿੱਤਾ ਜੀ ਹਾਂਜੀ ਹਾਂ ਇਹ ਤੁਹਾਨੂੰ ਜੇ ਫਸਲ ਨੂੰ ਲੈ ਕੇ ਜਾਣਾ ਪੁਲ ਨਾ ਹੁੰਦਾ ਕਿ ਹਾਲਾਤ ਤੇ ਮਾੜੇ ਇਹ ਤੁਹਾਨੂੰ ਪਤਾ ਹੀ ਹੈ ਜੀ ਪੱਕਾ ਪੁਲ ਹੋਣਾ ਚਾਹੀਦਾ ਜੰਦਾ ਵਾਸਤੇ ਬੜੀ ਮੁਸ਼ਕਲ ਹੈ ਜੀ ਹਾਂਜੀ ਪਾਣੀ ਆ ਜਾਂਦਾ ਤਿੰਨ ਮਹੀਨੇ ਰਸਤਾ ਬੰਦ ਹੋ ਜਾਂਦਾ ਫਿਰ ਜਿਹੜਾ ਆਪਣਾ ਹੈਗਾ ਸਮਾਨ ਸਪੋਣਾਂ ਦਾ ਨਹੀਂ ਪਾਰ ਹੁੰਦਾ ਜੀ ਕਿੰਨੇ ਪਿੰਡ ਪਿੱਛੇ ਇਹ 7 ਪਿੰਡ ਹੈ ਜੀ ਤੇ ਫਿਰ ਇਹ 7 ਪਿੰਡ ਦੇ ਵੀ ਲੋਕ ਨੇ ਫਿਰ ਕਿਸ ਤਰੀ ਨਾਲ ਕਿਸ ਤਰੀ ਨਾਲ ਨਿਕਲਦੇ ਜੀ ਹਾਂਜੀ ਕਿੰਨਾ ਸਮਾਨ ਕਿਸ ਤਰੀ ਨਾਲ ਇਹ ਤਿੰਨ ਮਹੀਨੇ ਕਰਾਈ ਸਾਢੇ ਕਿ ਤਿੰਨ ਮਹੀਨੇ ਲਗਪਕ ਕਿਸਾਨ ਫਿਰ ਹੁਣ ਫਸਲ ਫੁੱਸਲ ਤੇ ਪੱਕਣੀ ਨਹੀਂ ਯੂਰਪਾਇਸਰ ਮੋਰ ਕੇ ਪੱਕੇ ਕੋਦੋਂ ਬ੍ਰਿਜ ਲੱਗੇਗਾ ਪੁਲ ਫਿਰ ਬਣ ਜਾਏਗਾ ਜੀ ਸਰਕਾਰ ਨੂੰ ਕੀ ਅਪੀਲ ਕਰ ਸਕਦੇ ਜੀ ਪੁਲ ਬਣ ਤੇ ਵਧੀਆ ਗੱਲ ਹੈ ਜੀ